ਟਿਕਟ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਪਰਮਾਤਮਾ ਦਾ ਸ਼ੁਕਰਾਨਾ ਹੈ ਔਰ ਪਾਰਟੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਪਰਿਵਾਰ 'ਚ ਦੋ ਇੱਕ ਵਾਰੀ ਫਿਰ ਤੋਂ ਵਿਸ਼ਵਾਸ ਜਤਾਇਆ ਹੈ।
ਭਾਜਪਾ ਵੱਲੋਂ ਜਿਹੜਾ ਹੈ ਸੋਮ ਪ੍ਰਕਾਸ਼ ਦੀ ਪਤਨੀ ਜਿਹੜਾ ਅਨੀਤਾ ਸੋਮ ਪ੍ਰਕਾਸ਼ ਨੂੰ ਜਿਹੜਾ ਹੈ ਟਿਕਟ ਦਿੱਤੀ ਗਈ ਹੈ ਹੁਸ਼ਿਆਰਪੁਰ ਲੋਕ ਸਭਾ ਤੋਂ, ਤੇ ਇਸ ਵਕਤ ਸਾਡੇ ਨਾਲ ਅਨੀਤਾ ਸੋਮ ਪ੍ਰਕਾਸ਼ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਨੇ। ਮੈਡਮ, ਸਭ ਤੋਂ ਪਹਿਲਾਂ ਦਾ seven News India ਤੋਂ ਤੋਂ ਤੁਹਾਡਾ ਸਵਾਗਤ ਹੈ। ਸਭ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ, ਕਿਉਂਕਿ ਟਿਕਟ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਰਮਾਤਮਾ ਦਾ ਸ਼ੁਕਰਾਨਾ ਹੈ ਔਰ ਪਾਰਟੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਪਰਿਵਾਰ 'ਚ ਦੋ ਇੱਕ ਵਾਰੀ ਫਿਰ ਤੋਂ ਵਿਸ਼ਵਾਸ ਜਤਾਇਆ ਆ ਔਰ ਇਸ ਪਰਿਵਾਰ 'ਚ ਟਿਕਟ ਦਿੱਤੀ ਹੈ। ਮੈਂ ਪਾਰਟੀ ਹਾਈ ਕਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਨਰਿੰਦਰ ਭਾਈ ਮੋਦੀ ਜੀ, ਅਮਿਤ ਸ਼ਾਹ ਜੀ, ਨੱਡਾ ਜੀ ਔਰ ਜਿਹੜੇ ਇਸ ਦੁਨੀਆ 'ਚ ਨਹੀਂ ਹੈ ਜੇਤਲੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਔਰ ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਪਾਰਟੀ ਦਾ ਵਿਸ਼ਵਾਸ ਇਸ ਪਰਿਵਾਰ ਤੇ ਬਣਿਆ ਰਹੇ। ਉਹ ਵਿਸ਼ਵਾਸ ਨੂੰ ਕਾਇਮ ਰੱਖ ਕੇ ਅਸੀਂ ਕੰਮ ਕਰਾਂਗੇ, ਮਿਹਨਤ ਕਰਾਂਗੇ ਔਰ ਇਹ ਸੀਟ ਜਿੱਤ ਕੇ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਪਾਰਟੀ ਨੂੰ ਸਹਿਯੋਗ ਦੇਵਾਂਗੇ।
ਮੈਡਮ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੇਖਦੇ ਹੋ ਲੋਕ ਸਭਾ ਹੁਸ਼ਿਆਰਪੁਰ ਦੇ ਵਿੱਚ, ਕਿਉਂਕਿ ਖਾਸ ਕਰਕੇ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਵਰਕ ਕੀਤਾ ਹੈ ਔਰ ਬਹੁਤ ਸਾਰੀਆਂ ਸਮੱਸਿਆਵਾਂ ਤੁਹਾਡੀ ਨਜ਼ਰ ਤੇ ਨੇ। ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਸੀਂ ਉਸ ਨੂੰ ਹੱਲ ਕਰਾਉਣ ਦੇ ਵਿੱਚ ਸક્ષਮ ਹੋ?
ਦੇਖੋ, ਮੈਂ ਮੇਰਾ ਇੱਕ ਆਪਣਾ ਹੀ ਤਰੀਕਾ ਹੈ ਕੰਮ ਕਰਨ ਦਾ। ਮੈਂ ਪਬਲਿਕ ਦੇ ਵਿੱਚ ਖੁਦ ਜਾਂਦੀ ਹਾਂ, ਖੁਦ ਵਿਚਰਦੀ ਹਾਂ। ਉਹਨਾਂ ਨੂੰ ਜੋ ਵੀ ਏਰੀਆ ਦੇ ਵਿੱਚ ਸਮੱਸਿਆ ਸੀਗੀਆਂ, ਉਹ ਮੈਂ ਖੁਦ ਵੀ ਕੋਸ਼ਿਸ਼ ਕਰਨ ਦੀ ਹੱਲ ਕਰ ਦਿੰਦੀ ਕੀਤੀ, ਬਹੁਤ ਜ਼ਿਆਦਾ ਕੋਸ਼ਿਸ਼ ਕਰੀਦੀ ਹੈ। ਜੋ ਸੋਮ ਪ੍ਰਕਾਸ਼ ਜੀ ਦੇ ਕਰਨ ਵਾਲੇ ਕੰਮ ਹੁੰਦੇ ਸੀ ਐਮਪੀ ਲੈਂਡ ਦੇ, ਉਹਦੇ 'ਚ ਵੀ ਉਹ ਕਰਦੇ ਸੀ। ਸਾਰੇ ਅਸੀਂ ਮਿਲ ਕੇ ਇੱਕ ਦੂਸਰੇ ਨੂੰ ਦੱਸ ਦਈਦਾ ਸੀ ਕਿ ਇਸ ਏਰੀਏ ਦੀ ਆਹ ਸਮੱਸਿਆ ਆ, ਹੁਸ਼ਿਆਰਪੁਰ 'ਚ ਆਹ ਸਮੱਸਿਆ ਆ ਰਹੀ ਹੈ, ਔਰ ਰਲ ਕੇ ਅਸੀਂ ਕੋਸ਼ਿਸ਼ ਕਰੀਦੀ ਸੀ ਕੰਮ ਕਰਨ ਦੀ। ਉਸੇ ਤਰ੍ਹਾਂ ਹੁਣ ਵੀ ਅਸੀਂ ਰਲ ਕੇ ਕੰਮ ਕਰਾਂਗੇ, ਪਬਲਿਕ ਦੇ ਵਿੱਚ ਉੱਦਾਂ ਹੀ ਵਿਚਰਾਂਗੇ, ਉਸ ਤੋਂ ਵੱਧ ਜਾਣ ਦੀ ਕੋਸ਼ਿਸ਼ ਕਰਾਂਗੇ ਜਿੰਨਾ, ਕਿਉਂਕਿ ਪਿਛਲੇ ਟਰਮ 'ਚ ਤਾਂ ਕਰੋਨਾ, ਕਿਸਾਨੀ ਮੁੱਦੇ ਔਰ ਇਹਨਾਂ ਕਰਕੇ ਨਹੀਂ ਉਹਨਾਂ ਪਬਲਿਕ ਵਿੱਚ ਜਾਇਆ ਗਿਆ ਸੀ। ਹੁਣ ਪਰਮਾਤਮਾ ਨੇ ਫਿਰ ਤੋਂ ਮੌਕਾ ਦਿੱਤਾ ਆ, ਤਾਂ ਅਸੀਂ ਇਹ ਪੰਜ ਸਾਲ ਆਪਣੇ ਦਿਲ ਜਾਨ ਨਾਲ ਪਬਲਿਕ ਦੀ ਸੇਵਾ ਕਰਾਂਗੇ।
ਮੈਡਮ, ਖਾਸ ਕਰਕੇ ਬਹੁਤ ਸਾਰੇ ਕਿਸਾਨ ਅੱਜ ਵੀ ਵਿਰੋਧ ਕਰ ਰਹੇ ਨੇ, ਰੋਡ ਦੇ ਉੱਤੇ ਨੇ ਔਰ ਉਹਨਾਂ ਦਾ ਵਿਰੋਧ ਅੱਜ ਵੀ ਹੈ। ਕੀ ਲੱਗਦਾ ਕਿ ਉਹਨਾਂ ਨੂੰ ਜਿਹੜਾ ਹੈ ਭਾਜਪਾ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਵਿੱਚ ਸਕਸ਼ਮ ਹੋਏਗੀ ਔਰ ਔਰ ਉਹ ਜਿਹੜਾ ਹੈ ਵਾਪਸ ਜਿਹੜਾ ਹੈ ਅ, ਆਮ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੀਆਂ ਦਿੱਕਤਾਂ ਨੂੰ ਹੱਲ ਕਰਾਉਣ ਦੇ ਵਿੱਚ ਭਾਜਪਾ ਸ- ਸਕਸ਼ਮ ਹੋਏਗੀ ਔਰ ਉਹ ਜਿਹੜੇ ਹੈ ਤੁਹਾਡਾ ਵਿਰੋਧ ਬੰਦ ਕਰਨਗੇ?
ਦੇਖੋ, ਬੀਜੇਪੀ ਪਹਿਲਾਂ ਵੀ ਕਿਸਾਨਾਂ ਦੇ ਹੱਕ 'ਚ ਹੈ ਔਰ ਮ- ਕਿਸਾਨ ਮੇਰੇ ਵੀਰ ਹੈ। ਖਾਸ ਕਰਕੇ ਮੈਂ ਆਪਣੇ ਹਲਕੇ ਦੀ ਗੱਲ ਕਰ ਸਕਦੀ ਹਾਂ, ਉਹ ਕਦੀ ਵੀ ਇਸ ਭੈਣ ਦਾ ਵਿਰੋਧ ਨਹੀਂ ਕਰੂਗੇ। ਮੈਂ ਤੁਹਾਡੇ ਵੱਲੋਂ ਵੀ ਉਹਨਾਂ ਵੱਲ ਸੰਦੇਸ਼ ਦੇ ਰਹੀ ਹਾਂ ਕਿ ਉਹ ਕਦੀ ਵੀ ਮੇਰਾ ਵਿਰੋਧ ਨਹੀਂ ਕਰੂਗੇ, ਕਿਉਂਕਿ ਮੈਂ ਇੱਕ ਸਮਾਜ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕੀਤਾ ਹਮੇਸ਼ਾ ਹੀ ਔਰ ਸਾਰੇ ਜਣੇ ਹਮੇਸ਼ਾ ਮੇਰੇ ਨਾਲ ਖੜੇ ਹੋਏ ਆ। ਔਰ ਉਹ ਹੁਣ ਵੀ ਜੇ ਉਹ ਮੈਂ ਮੈਨੂੰ ਟਿਕਟ ਮਿਲੀ ਆ ਤਾਂ ਉਹ ਸਾਰੇ ਮੇਰੇ ਨਾਲ ਖੜੇ ਹੋਊਗੇ, ਕੋਈ ਵਿਰੋਧ ਨਹੀਂ ਕਰੂਗਾ। ਮੈਨੂੰ ਉਹਨਾਂ ਤੇ ਵਿਸ਼ਵਾਸ ਹੈ, ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਕਿ ਅਸੀਂ ਵੀ ਦਿਲ ਜਾਨ ਨਾਲ ਉਹਨਾਂ ਦੇ ਨਾਲ ਖੜੇ ਆ ਔਰ ਕੰਮ ਕਰਾਂਗੇ।
ਮੈਡਮ, ਕਿਹੜੇ ਮੁੱਦੇ ਲੈ ਨੂੰ ਲੈ ਕੇ ਜਿਹੜਾ ਹੈ ਲੋਕਾਂ ਦੇ ਵਿੱਚ ਜਾਓਗੇ ਔਰ ਲੋਕਾਂ ਨੂੰ ਆਪਣਾ ਵਿਸ਼ਵਾਸ ਦਿਲਵਾਓਗੇ?
ਦੇਖੋ, ਮੁੱਦੇ ਤਾਂ ਅਸੀਂ ਤੇ ਪਬਲਿਕ ਕੋਲ ਜਾਣਾ ਆ, ਪਹਿਲਾਂ ਵੀ ਜਾਂਦੇ ਆ, ਹੁਣ ਵੀ ਜਾਣਾ ਆ। ਪਬਲਿਕ ਨੇ ਦੱਸਣੇ ਆ ਕਿ ਉਹਨਾਂ ਦੇ ਕੀ ਮੁੱਦੇ ਆ ਜਿਹੜੇ ਰਹਿ ਗਏ ਆ। ਉਹਨਾਂ ਨੂੰ ਸੁਣਾਂਗੇ, ਫਿਰ ਆਉਣ ਵਾਲੇ ਪੰਜ ਸਾਲਾਂ ਵਿੱਚ ਉਹਨਾਂ ਨੂੰ ਹੱਲ ਕਰਾਂਗੇ।
ਤੁਸੀਂ ਹੁਣ ਇਸ ਵਕਤ ਕੀ ਦੇਖਦੇ ਹੋ ਕਿ ਜਿਹੜੇ ਇਹਨਾਂ ਵਿੱਚੋਂ ਦੇ ਵਿੱਚ ਜਿਹੜੇ ਤੁਸੀਂ ਵੱਡੇ ਕੰਮ ਕਰਵਾਏ ਆ ਔਰ ਉਹ ਜਿਹੜੇ ਕੰਮ ਨੂੰ ਲੈ ਕੇ ਤੁਸੀਂ ਲੋਕਾਂ ਤੱਕ ਪਹੁੰਚ ਕਰੋਗੇ, ਤੁਹਾਡੀ ਨਜ਼ਰ ਦੇ ਵਿੱਚ ਸਭ ਤੋਂ ਵੱਡੇ ਕਿਹੜੇ ਕੰਮ ਪੰਜ ਹੋਏ ਆ ਜਿਹੜੇ ਲੋਕਾਂ ਤੱਕ ਤੁਸੀਂ ਲੈ ਕੇ ਜਾਓਗੇ?
ਦੇਖੋ, ਪਬਲਿਕ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ, ਉਹਨਾਂ ਨੂੰ ਪਬਲਿਕ ਆਪ ਦੱਸਦੀ ਹੈ ਕਿ ਤੁਸੀਂ ਕੀ ਕੀਤਾ। ਸੋ ਇਸ ਕਰਕੇ ਅਸੀਂ ਆਪਣੇ ਵੱਲੋਂ ਕਦੀ ਵੀ ਆਪਣੀ ਪ੍ਰਸ਼ੰਸਾ ਨਹੀਂ ਕਰੀਦੀ ਕਿ ਅਸੀਂ ਆਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ। ਉਹਦੇ ਨਾਲ ਵੋਟ ਨਹੀਂ ਪੈਂਦੀ ਹੈ। ਜੋ ਪਬਲਿਕ ਕਹੇ ਕਿ ਉਹਨਾਂ ਨੇ ਉਹ ਕੀਤਾ, ਉਹਦੇ ਨਾਲ ਵੋਟ ਪੈਂਦੀ ਹੈ। ਠੀਕ ਹੈ, ਉਹਦੇ ਨਾਲ।
ਅਨੀਤਾ ਸੋਮ ਪ੍ਰਕਾਸ਼।
ਕਾਰਜਕਰਤਾ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਕਤ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਅੱਜ ਸਭ ਤੋਂ ਵਧੀਆ ਦਿਨ ਹੈ, ਇੱਕ ਤਾਂ ਅਸ਼ਟਮੀ ਦਾ ਦਿਹਾੜਾ ਹੈ। ਸਾਡੀ ਇਹੀ ਮਹਾਮਾਈ ਅੱਗੇ ਅਰਦਾਸ ਸੀਗੀ ਵੀ ਮੈਡਮ ਨੂੰ ਟਿਕਟ ਜ਼ਰੂਰ ਮਿਲੇ, ਉਹ ਸਾਡੀ ਪੂਰੀ ਹੋ ਗਈ ਹੈ। ਬਹੁਤ ਬਹੁਤ ਪਾਰਟੀ ਦਾ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਇਹ ਸਾਨੂੰ ਟਿਕਟ ਮਿਲੀ ਹੈਗੀ ਆ, ਇਹ ਇਹਨਾਂ ਟਿਕਟ ਦੇ ਪਿੱਛੇ ਜਦੋਂ ਮੈਂ ਸੋਮ ਪ੍ਰਕਾਸ਼ ਜੀ ਨੂੰ ਟਿਕਟ ਮਿਲੀ ਸੀਗੀ, ਉਹਨਾਂ ਦੇ ਪਿੱਛੇ ਵੀ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਦੀ ਬਹੁਤ ਜ਼ਿਆਦਾ ਮਿਹਨਤ ਸੀਗੀ। ਉਹ ਗਰਾਊਂਡ ਲੈਵਲ ਤੇ ਅਸੀਂ ਸਭ ਲੇਡੀਜ਼ ਨੂੰ ਜ਼ਿਆਦਾ ਕਰਕੇ ਇਕੱਠਾ ਕਰਕੇ ਉਹ ਜਿੰਨਾ ਵੀ ਸਮਾਜ ਸੇਵਾ ਉਹਨਾਂ ਨੇ ਕੀਤੀ ਆ। ਔਰ ਸੋਮ ਪ੍ਰਕਾਸ਼ ਜੀ ਤਾਂ ਵੈਸੇ ਹੀ ਸਾਡੇ ਇੱਥੇ ਜਿਹੜੇ ਫਗਵਾੜਾ ਦੇ ਹਰਮਨ ਪਿਆਰੇ ਨੇਤਾ ਹੈਗੇ ਆ, ਉਹਨਾਂ ਨੂੰ ਵਿਕਾਸ ਦੇ ਦੇਵਤਾ ਦੇ ਨਾਲ ਦੇ ਨਾਲ ਨਾਲ ਜਾਣਿਆ ਜਾਂਦਾ ਆ, ਫਗਵਾੜੇ ਦੀ ਆਨ ਬਾਨ ਸ਼ਾਨ ਹਨ। ਉਹਨਾਂ ਦੇ ਹੀ ਅ, ਪਿੱਛੇ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਨੂੰ ਅ, ਟਿਕਟ ਮਿਲੀ ਆ। ਉਹ ਤਾਂ ਇੱਕ ਤਰ੍ਹਾਂ ਨਾਲ ਤੁਸੀਂ ਦੇਖ ਲਓ ਵੀ ਫਾਰਮੈਲਿਟੀ ਆ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਤਾਂ ਜਿੱਤੇ ਹੀ ਹੋਏ ਹਨ। ਅਸੀਂ ਤਾਂ।
ਜਿੱਥੇ ਅਨੀਤਾ ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਜਿਹੜਾ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਵਿੱਚ ਉਹ ਪੂਰਾ ਜਿਹੜਾ ਹੈ ਤਤਪਰ ਹੋਣਗੇ, ਉੱਥੇ ਹੀ ਕਾਰਜਕਰਤਾਵਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾ ਕੇ ਉਹ ਭਾਜਪਾ ਨੂੰ ਜਿਹੜਾ ਹੈ ਜਿੱਤ ਦਿਲਵਾਉਣਗੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ ਸੈਵਨ ਨਿਊਜ਼, ਹੁਸ਼ਿਆਰਪੁਰ।